ਉਤਰਾ ਹੀ ਸ਼ੋਅ ਵਾਸਤੇ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਸ ਹੁਣ ਤੇ ਰਹਿ ਗਿਆ, ਡੈਮੋ ਰਹਿ ਗਈ ਬਸ।
ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ।
ਲੋਕਾਂ ਨੂੰ ਰਾਤ ਤੋਂ ਆਈ, ਉਹ ਪਤਾ ਨਹੀਂ ਕੀ ਉਹਨੂੰ ਆਂਦੇ ਸੀ, ਝੂਲਾ ਜਿਹਾ ਇੱਕ ਆਇਆ ਸੀ ਉਹ ਮੇਰੇ ਖਿਆਲ ਨਾਲ ਖਰੇ।
ਅਸੀਂ ਵੀ ਵਧੀਆ ਵਾਂ। ਤੇ ਆਪਾਂ ਚੱਲੇ ਆ ਬਹੁਤ ਦੂਰ, ਅਸੀਂ ਚੱਲੇ ਆ ਅੰਮ੍ਰਿਤਸਰ ਤੋਂ ਬਠਿੰਡੇ ਤੇ ਮੈਂ ਚੱਲੀ ਆਪਣੇ ਪੇਕੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਕਿੱਥੇ ਗਏ ਆ। ਤੇ ਰਾਹ 'ਚ ਵੀ ਫਿਰ ਆਪਾਂ ਰੁਕੇ ਆ, ਰੋਟੀ ਪਾਣੀ ਖਾਧਾ ਆ। ਤੇ ਬਾਕੀ ਮੌਸਮ ਬਹੁਤ ਵਧੀਆ ਸੀ, ਘੈਂਟ ਸੀ। ਤੇ ਹੁਣ ਆਪਾਂ ਆ ਗਏ ਬਠਿੰਡੇ। ਤੁਸੀਂ ਦੇਖ ਸਕਦੇ ਹੋ ਬਠਿੰਡੇ ਦੇ ਥਰਮਲ ਪਲਾਂਟ।
ਓਏ ਮਾਮਾ ਜੀ, ਇਹਨੂੰ ਖੜਾ ਕਰਨ 'ਚ ਬੜਾ ਟਾਈਮ ਲੱਗਾ ਹੋਣਾ ਜੀ।
ਤੇ ਉਹ
ਬਾਕੀ ਛੁੱਟੀਆਂ ਸੀ ਬੱਚਿਆਂ ਨੂੰ ਤੇ ਸੋਚਿਆ ਆਪਾਂ ਮਤਲਬ ਸਾਲ ਬਾਅਦ ਜਾਈਦਾ ਹੀ ਆ, ਪੇਕੇ ਜਾਈਦਾ ਗਰਮੀਆਂ ਦੀਆਂ
8 ਤੋਂ 10 ਸਾਲ ਤੇਰੇ ਭਾਵੇਂ ਲੱਗੇ ਆਪਦੇ ਤੇ।
ਸਹੀ ਆ ਚੀਜ਼।
ਛੁੱਟੀਆਂ 'ਚ। ਤੇ ਆਪਾਂ ਚੱਲੇ ਸੀ ਗੱਡੀ ਤੇ।
ਹੂੰ ਜੀ ਬਾਏ ਬਣਾਈ।
ਬੱਸਾਂ 'ਚ ਹੁਣ ਦਿਲ ਨਹੀਂ ਕਰਦਾ ਜਾਣ ਨੂੰ, ਬਹੁਤ ਗਰਮੀ ਆ ਤੇ ਬਹੁਤ ਟਾਈਮ ਲੱਗਦਾ ਬੱਸਾਂ 'ਤੇ।
ਉਦੋਂ ਨਾਲ ਹੀ ਬਣਾਈਆਂ ਸਾਰਾ ਕੁਛ।
ਇੱਥੇ ਨਹੀਂ ਇਹ ਬਣਾਏ, ਬਣੇ ਬਣਾਏ ਚੁੱਕ ਕੇ ਲਿਆਂਦੇ ਆ।
ਤੇ ਵੈਸੇ ਤਾਂ ਕਿਰਾਇਆ ਫ੍ਰੀ ਆ ਤੇ ਬਾਕੀ ਆਪਾਂ ਨਹੀਂ ਗਏ ਬੱਸ 'ਤੇ, ਤੇ ਆਪਾਂ ਫਿਰ ਗੱਡੀ 'ਤੇ ਗਏ।
ਉਹ ਨਹੀਂ, ਇਹ ਇੱਥੇ ਬਣਾਏ ਆ, ਇਹਦੇ ਇੱਕ ਪੁਰਜਾ ਹੋਰ ਵੱਖਰਾ ਲੱਗਾ ਵਾ ਕਿ ਇਹਨਾਂ ਵਿੱਚ ਹੀ ਫਿੱਟ ਕੀਤਾ, ਉਹ ਪਤਾ ਨਹੀਂ ਕੀ ਕੀਤਾ ਇਹਨਾਂ ਨੇ।
ਸਾਨੂੰ ਗੱਡੀ 'ਤੇ ਛੱਡਣ ਗਏ ਸੀ ਤੇ ਗੱਡੀ 'ਤੇ ਫਿਰ ਥੋੜ੍ਹਾ ਟਾਈਮ ਲੱਗਦਾ ਹੈ।
ਐਨ
ਗੱਡੀ 'ਤੇ ਇਹ ਆ ਸੁੱਖ ਕਿ ਆਪਾਂ ਜਿੱਥੇ ਮਰਜ਼ੀ ਰਸਤੇ ਵਿੱਚ ਰੁਕ
ਆਹੋ, ਇੱਧਰ ਤੈਨੂੰ ਵਿਖਾਊਂਗਾ ਮੈਂ।
ਹੈਗੇ ਤਾਂ ਇਹ ਚਾਰ ਆ, ਚਾਰੋਂ ਵਿੱਚ ਕੀਤਾ ਹੁੰਦਾ।
ਸਕਦੇ ਹਾਂ, ਖਾ ਪੀ ਸਕਦੇ ਹਾਂ, ਕਿਤੇ ਵੀ ਜਾ ਸਕਦੇ ਹਾਂ।
ਇੱਕ ਚਾਰ ਆ ਨਾ ਮੇਰੇ ਹਿਸਾਬ ਨਾਲ।
ਤੇ ਬਾਕੀ ਬੱਸ 'ਤੇ ਆਪਾਂ ਕਿਤੇ ਨਹੀਂ ਜਾ
ਇਹ ਖਰਚ ਤੇ ਚਲੋ
ਚਾਰ ਆ।
ਸਕਦੇ, ਨਾ ਰੁਕ ਸਕਦੇ ਹਾਂ।
ਅਸੀਂ ਗਿਣਦੇ ਨਹੀਂ।
ਤੇ ਚਲੋ ਜੀ ਆਪਾਂ ਆ ਗਏ ਬਠਿੰਡੇ।
ਉਹ ਜਿਹੜਾ ਪੁਰਜਾ ਲਿਆ ਕੇ ਲਾ, ਆਹੋ, ਆਹ ਝੀਲਾਂਗੇ।
ਆਹ ਪਾਣੀ ਦਿੱਤਾ ਆ। ਅੱਛਾ, ਜਿਹਦਾ ਪਾਣੀ ਦਿੱਤੇ ਆ, ਫਿਰ ਪਾਣੀ
ਇਹ ਪਾਣੀ ਅੰਦਰ ਜਾਂਦਾ, ਭਾਫ ਨਾਲ ਬੱਤੀ ਬਣਦੀ ਸੀ ਨਾ।
ਤੇ ਆਪਾਂ ਪਹੁੰਚ ਗਏ ਬਠਿੰਡੇ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਕਿੱਥੇ ਜਾਵਾਂਗੇ, ਰਸਤੇ ਵਿੱਚ ਕਿੱਥੇ ਕਿੱਥੇ ਰੁਕਾਂਗੇ।
ਗੋਲਾ ਗਰਮ ਕਰਕੇ ਨਾ ਉੱਤੇ ਪਾਣੀ ਪਾਉਂਦੇ, ਭਾਫ ਨਾਲ ਬੱਤੀ ਬਣਦੀ ਸੀ।
ਤੇ ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ। ਆਪਾਂ ਆ ਗਏ ਤਲਵੰਡੀ ਸਾਬੋ ਗੁਰਦੁਆਰਾ ਦਮਦਮਾ ਸਾਹਿਬ। ਤੁਸੀਂ ਵੀ ਕਰ ਲਓ ਦਰਸ਼ਨ, ਆ ਜਾਓ। ਤੇ ਆਪਾਂ ਥੋੜ੍ਹਾ ਟਾਈਮ ਗੁਰਦੁਆਰਾ ਸਾਹਿਬ ਗਏ ਸੀ, ਦਰਸ਼ਨ ਕੀਤੇ ਆ ਤੇ ਥੋੜ੍ਹਾ ਟਾਈਮ ਰੁਕੇ ਸੀ। ਬਹੁਤ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਦਮਦਮਾ ਸਾਹਿਬ, ਤਲਵੰਡੀ ਸਾਬੋ। ਤੇ ਉੱਧਰ ਦੇ ਜਿਹੜੇ ਲੋਕ ਆ, ਮਤਲਬ ਕਿ ਦਰਬਾਰ ਸਾਹਿਬ ਆਉਂਦੇ ਆ ਮੱਥਾ ਟੇਕਣ, ਤੇ ਸਾਨੂੰ ਦਰਬਾਰ ਸਾਹਿਬ ਲਾਗੇ ਆ ਤੇ ਇਸ ਕਰਕੇ ਸਾਨੂੰ ਤਲਵੰਡੀ ਸਾਬੋ ਦੂਰ ਆ। ਤੇ ਆਪਾਂ ਗਏ ਸੀ ਫਿਰ ਮੱਥਾ ਟੇਕਣ ਤਲਵੰਡੀ ਸਾਬੋ ਗਏ। ਫਿਰ ਰਸਤੇ ਵਿੱਚ ਮਤਲਬ ਕਿ ਜਦੋਂ ਆਪਾਂ ਜਾਣਾ ਸੀ ਆਪਣੇ ਪੇਕੇ। ਤੇ ਉਸ ਤੋਂ ਬਾਅਦ ਤੁਸੀਂ ਵੀ ਕਰ ਲਓ ਹੁਣ ਦਰਸ਼ਨ ਦਮਦਮਾ ਸਾਹਿਬ। ਗੁਰਦੁਆਰਾ ਬਹੁਤ ਸੋਹਣਾ, ਬਹੁਤ ਜ਼ਿਆਦਾ ਜਗ੍ਹਾ, ਬਹੁਤ ਖੁੱਲ੍ਹਾ ਖੁੱਲ੍ਹਾ ਹੈ ਇੱਥੇ, ਮਤਲਬ ਕਿ ਬਹੁਤ ਜ਼ਿਆਦਾ ਜਗ੍ਹਾ, ਬਹੁਤ ਬਹੁਤ ਸਾਰੇ ਇਹਦੇ ਵਿੱਚ ਗੁਰਦੁਆਰੇ ਬਣੇ ਆ।
ਲੈ ਮੰਮੀ ਤੇ ਮਗਰ ਬੰਦਾ ਹੀ ਦੇਖਦਾ, ਮੰਮੀ ਤੇ ਦੇਖਦੀ ਨਹੀਂ, ਵੀਡੀਓ ਮੈਂ ਸਵਾਹ ਬਣਾਵਾਂ।
ਬਹੁਤ ਹੀ ਵੱਡਾ ਗੁਰਦੁਆਰਾ ਹੈ। ਇਹਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਨੇ। ਤੁਸੀਂ ਵੀ ਕਰ ਲਓ ਦਰਸ਼ਨ, ਆਜੋ। ਤਾਂ ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ।
ਬਣਾ।
ਤੇ ਉਸ ਤੋਂ ਬਾਅਦ ਮੈਂ ਇੱਥੇ ਪ੍ਰਸ਼ਾਦ ਕਰਵਾਉਣ ਗਈ ਸੀ।
ਕਹਿੰਦੇ ਇੱਥੇ ਨਹੀਂ ਕਹਿੰਦੇ ਆ।
ਪ੍ਰਸ਼ਾਦ ਕਰਵਾ ਲਿਆ ਸੀ। ਤੇ ਇੱਥੇ ਪਾਣੀ ਵਾਲੇ ਪੱਖੇ ਲੱਗੇ ਸੀ ਜੋ ਕਿ ਬਹੁਤ ਠੰਡੀ ਠੰਡੀ ਹਵਾ ਸੀ।
ਇਹਨੂੰ ਮਾਰਨਾ ਇਹਨਾਂ ਬੱਚਿਆਂ ਨੂੰ।
ਬਾਕੀ ਗਰਮੀ ਵੀ ਬਹੁਤ ਸੀ। ਲਓ ਜੀ, ਤੁਸੀਂ ਕਰ ਲਓ ਦਰਸ਼ਨ।
ਇੱਥੋਂ ਦਾ ਇਤਿਹਾਸ ਆ ਜੋ ਫੋਟੋਆਂ ਲਾਈਆਂ ਨੇ ਬਾਬਿਆਂ ਦੀਆਂ। ਤੇ ਤੁਸੀਂ ਦੇਖੋ ਕਿੰਨੇ ਸੋਹਣੇ ਗੁਰਦੁਆਰੇ, ਕਿੰਨੇ ਜ਼ਿਆਦਾ ਗੁਰਦੁਆਰੇ ਨੇ। ਉਸ ਤੋਂ ਬਾਅਦ ਆਪਾਂ ਥੱਲੜੇ ਪਾਸੇ ਮਤਲਬ ਕਿ ਪੌੜੀਆਂ ਤੋਂ ਉਤਰ ਕੇ ਜਾਂਦੇ ਸੀ ਸਰੋਵਰ। ਇੱਥੇ ਸਰੋਵਰ ਬਣਿਆ ਥੱਲੇ ਤੇ ਇੱਥੇ ਆਪਾਂ ਮਤਲਬ ਕਿ ਪੰਜ ਇਸ਼ਨਾਨਾ ਕੀਤਾ ਉੱਥੇ। ਤੁਸੀਂ ਵੀ ਕਰ ਲਓ, ਆ ਜਾਓ ਇਸ਼ਨਾਨ ਕਰ। ਤੇ ਬਾਕੀ ਆਪਾਂ ਵੀ ਇੱਥੇ ਮੂੰਹ ਹੱਥ ਧੋਤਾ। ਤੇ ਉਸ ਤੋਂ ਬਾਅਦ ਆਪਾਂ ਇੱਧਰ ਆ ਗਏ ਬਾਹਰ। ਗੁਰਦੁਆਰਾ ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ, ਮਤਲਬ ਕਿ ਬਹੁਤ ਵੱਡਾ ਤੇ ਬਹੁਤ ਜ਼ਿਆਦਾ ਗੁਰਦੁਆਰੇ ਆ। ਬਾਕੀ ਗਰਮੀ ਕਰਕੇ ਆਪਾਂ ਸਾਰੇ ਗੁਰਦੁਆਰੇ ਮੱਥਾ ਨਹੀਂ ਟੇਕੇ। ਉਸ ਤੋਂ ਬਾਅਦ ਆਪਾਂ ਚੱਲ ਪਏ ਸੀ ਗੁਰਦੁਆਰਿਓਂ ਲੰਗਰ ਪਾਣੀ ਖਾ ਕੇ। ਤੇ ਬੱਦਲ ਹੋਇਆ ਸੀ ਤੇ ਕਿਤੇ ਕਿਤੇ ਮੀਂਹ, ਕਿਤੇ ਕਿਤੇ ਬਾਰਿਸ਼ ਹੋਈ ਸੀ ਤੇ ਕਿਤੇ ਕਿਤੇ ਨਹੀਂ ਵੀ ਹੋਈ ਸੀ। ਤੇ ਇੱਥੇ ਨਹੀਂ ਸੀ ਹੋਈ ਤੇ ਗਾਂਹ ਜਾ ਕੇ ਬਹੁਤ ਜ਼ਿਆਦਾ ਬਾਰਿਸ਼ ਹੋਈ। ਇਹ ਆ ਮੇਰਾ ਅੱਜ ਦਾ ਛੋਟਾ ਜਿਹਾ ਵਲੋਗ। ਤੇ ਉਸ ਤੋਂ ਬਾਅਦ ਆਪਾਂ ਗਏ ਸੀ ਸਿੱਧੂ ਮੂਸੇਵਾਲੇ ਦੇ ਪਿੰਡ, ਉਹਦੇ ਘਰ ਗਏ ਸੀ ਆਪਾਂ ਦੇਖਣ। ਤੇ ਹਵੇਲੀ 'ਚ ਕੋਈ ਰੌਣਕ ਨਹੀਂ ਸੀ, ਇੱਕਦਮ ਸੁੰਨੀ ਪਈ ਸੀ।
ਹੂੰ। ਆਹੋ, ਮਿਲ ਸਕਦੇ।
ਤੇ ਸਿੱਧੂ ਦੇ ਟਰੈਕਟਰ ਕਿੰਨੇ, ਮਤਲਬ ਕਿ ਸਿੱਧੂ ਵੀਰ ਦੇ ਟਰੈਕਟਰ ਕਿੰਨੇ, ਤੇ ਪਰ ਕਾਸ਼ ਉਹ ਅੱਜ ਹੁੰਦਾ ਤੇ ਕਿੰਨਾ ਵਧੀਆ ਹੁੰਦਾ।
ਚੱਲੀਏ।
ਤੇ ਉੱਥੇ ਬਹੁਤ ਸਾਰੀ ਸਿਕਿਉਰਿਟੀ ਸੀ, ਪੁਲਿਸ, ਮਤਲਬ ਕਿ ਲੇਡੀਜ਼ ਪੁਲਿਸ ਸੀ ਜੋ ਕਿ ਧਿਆਨ ਰੱਖਦੇ ਇੱਥੇ ਤੇ ਬਾਹਰ ਵੀ ਸੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕਾਸ਼ ਉਦੋਂ ਸਿੱਧੂ ਵੀਰੇ ਦੇ ਵਾਰੀ ਇੰਨੀ ਸਿਕਿਉਰਿਟੀ ਹੁੰਦੀ ਤੇ ਅੱਜ ਉਹ ਆਪਣੇ 'ਚ ਜਿੰਦਾ ਹੁੰਦਾ।
ਇੱਕ ਉਹ ਉੱਪਰਲੇ ਪਾਸੇ ਲੱਗੀ ਗੋਲੀ ਉਹ ਉੱਤੇ, ਉਹ ਉੱਪਰਲੇ ਪਾਸੇ ਗੋਲੀ ਲੱਗੀ।
ਉਹ ਦੇਖੋ ਤੁਸੀਂ ਜਿਹੜੀ ਜੀਪ ਨੂੰ ਗੋਲੀਆਂ ਲੱਗੀਆਂ ਸੀ ਜਿਹਦੇ ਵਿੱਚ ਸੀ ਸਿੱਧੂ ਮੂਸੇਵਾਲਾ। ਤੇ ਉਸ ਤੋਂ ਬਾਅਦ ਆਪਾਂ ਉੱਥੇ ਫੋਟੋਆਂ ਫਾਟੋਆਂ ਖਿੱਚੀਆਂ, ਵਲੋਗ ਬਣਾਇਆ। ਪਰ ਹਵੇਲੀ ਬਹੁਤ ਸੁੰਨੀ ਪਈ ਸੀ। ਇੱਥੇ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਆ ਇੱਥੇ ਦੇਖਣ। ਬਾਕੀ ਆਪਾਂ ਜਦੋਂ ਗਏ ਸੀ ਟਾਈਮ ਤਾਂ ਹੈਗਾ ਨਹੀਂ ਸੀ, ਥੋੜ੍ਹਾ ਜਿਹਾ ਚਲੋ ਲੰਘਦੇ ਲੰਘਦੇ ਜਾ ਆਏ ਆਪਾਂ। ਤੇ ਜੇ ਆਪਾਂ ਮਤਲਬ ਸਿੱਧੂ ਮੂਸੇਵਾਲੇ ਦੇ ਮੰਮੀ ਡੈਡੀ ਨੂੰ ਮਿਲਣਾ ਹੁੰਦਾ ਤੇ ਰੋਕ ਸਕਦੇ ਸੀ, ਸ਼ਾਮ ਨੂੰ ਮਿਲਦੇ ਆ, ਪਰ ਆਪਣੇ ਕੋਲ ਟਾਈਮ ਨਹੀਂ ਸੀ। ਤੇ ਫਿਰ ਆਪਾਂ ਕਿਹਾ ਚੱਲੀਏ, ਗਰਮੀ ਬਹੁਤ ਸੀ। ਤੁਸੀਂ ਦੇਖ ਸਕਦੇ ਹੋ, ਪਰ ਹਵੇਲੀ ਬਹੁਤ ਸੁੰਨੀ ਪਈ ਸੀ। ਤੇ ਉਸ ਤੋਂ ਬਾਅਦ ਆਪਾਂ ਗਏ ਸੀ ਆਪਣੇ
ਉਹ ਪਰਲੇ ਚਾਲੇ ਤੁਰਲੇ ਜਾਣਾ।
ਪਿੰਡ ਸਰਦੂਲਗੜ੍ਹ। ਤੇ ਆਪਾਂ ਰਾਤ ਨੂੰ ਘੁੰਮਣ ਫਿਰਨ
ਇੱਧਰ ਹੀ ਠੀਕ ਆ।
ਮਟਕਾਂ ਪਾਰ ਕਰਾਂਗੇ।
ਗਏ ਸੀ, ਰੋਟੀ ਪਾਣੀ ਖਾ ਕੇ।
ਉਹ ਉਧਰ ਹੈਗਾ ਸਰਸਾ ਰੋਡ, ਇੱਧਰ ਹੈਗਾ ਆਲੂਪੁਰ ਰੋਡ।
ਤੇ ਸਰਸਾ ਰੋਡ ਆਲੂਪੁਰ ਤੇ ਸਰਦੂਲਗੜ੍ਹ ਇਹ ਮਤਲਬ ਕਿ ਜਾਂਦੇ ਰਸਤੇ ਤੇ ਮੈਂ ਤੁਹਾਨੂੰ ਦਿਖਾਉਣ ਡਈ ਸੀ।
ਅਸੀਂ ਆ ਕੈਂਚੀਆਂ ਦੇ ਖਲੋਤੇ। ਛੇਤਾ ਹੀ ਬਾਅਦ ਚ ਹੈ।
ਉਸ ਤੋਂ ਬਾਅਦ ਆਪਾਂ ਇਹ ਅਗਲੇ ਦਿਨ ਦਾ ਵਲੋਗ ਆ। ਉਸ ਤੋਂ ਬਾਅਦ ਬਹੁਤ ਬਹੁਤ ਜ਼ਿਆਦਾ ਬਾਰਿਸ਼ ਹੋਈ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ ਸੀ ਠੰਡਾ। ਤੇ ਬਾਕੀ ਜਿਹੜਾ ਤੁਸੀਂ ਇਹ ਵਲੋਗ ਦੇਖੋ ਤੇ ਉਸ ਤੋਂ ਬਾਅਦ ਇਹ ਪਾਰਟ 1 ਆ।